ਸੰਗਤ ਜੀ, ਅੱਜ ਫੇਰ ਅਸੀਂ ਉਹਨਾਂ ਭੈਣਾਂ ਵਾਸਤੇ ਨੁਸਖਾ ਤਿਆਰ ਕਰਨ ਲੱਗੇ ਹਾਂ ਜਿਨ੍ਹਾਂ ਦੇ ਗੁਪਤ ਅੰਗ ਦੇ ਵਿੱਚੋਂ ਗੰਦੀ ਬਦਬੂ ਆਉਂਦੀ ਆ ਅਤੇ ਲਕੋਰੀਆ, ਸਫੇਦ ਪਾਣੀ ਪੈਂਦਾ ਬਹੁਤ ਹੀ ਜ਼ਿਆਦਾ ਸੰਘਣਾ। ਇਹ ਅਸੀਂ ਜਿਹੜਾ ਚੂਰਨ ਤਿਆਰ ਕਰਦੇ ਹਾਂ, ਬਹੁਤ ਹੀ ਵਧੀਆ। ਜਿੰਨਾ ਮਰਜ਼ੀ ਲਕੋਰੀਆ ਹੋਵੇ, ਸਫੇਦ ਪਾਣੀ ਹੋਵੇ, ਭੈਣਾਂ ਦਾ ਸਰੀਰ ਬਿਲਕੁਲ ਹੀ ਕਮਜ਼ੋਰ ਹੋ ਗਿਆ, ਉਹਨਾਂ ਦੇ ਲਈ ਇਹ ਵੀਡੀਓ ਸ਼ੇਅਰ ਜ਼ਰੂਰ ਕਰਿਓ। ਦਵਾਈਆਂ ਖਾ ਖਾ ਕੇ ਥੱਕ ਚੁੱਕੀਆਂ ਅਤੇ ਜਵਾਨੀ ਦੇ ਵਿੱਚ ਹੀ ਚਿਹਰੇ ਦੇ ਉੱਤੇ ਝਿਰੜੀਆਂ ਪੈ ਜਾਂਦੀਆਂ ਅਤੇ ਤਰ੍ਹਾਂ ਤਰ੍ਹਾਂ ਦੀਆਂ ਕਰੀਮਾਂ ਵਰਤਦੀਆਂ ਭੈਣਾਂ। ਇਹ ਉਹਨਾਂ ਦੇ ਲਈ ਨੁਸਖਾ ਅਸੀਂ ਤਿਆਰ ਕਰਦੇ ਹਾਂ ਅੱਜ। ਜੇਕਰ ਜ਼ਿਆਦਾ ਲਕੋਰੀਆ ਜਾਂ ਫਿਰ ਗੰਦੀ ਬਦਬੂ ਆਉਂਦੀ ਆ ਤਾਂ ਇਹਨੂੰ ਦੋ ਮਹੀਨੇ ਵਰਤਣਾ ਹੁੰਦਾ, ਤਾਜ਼ੇ ਪਾਣੀ ਦੇ ਨਾਲ ਸਵੇਰੇ ਸੇਵਨ ਕਰਨਾ, ਬਿਲਕੁਲ ਠੀਕ ਹੋ ਜਾਂਦਾ। ਦੁਪਹਿਰ ਵਾਸਤੇ ਅਸੀਂ ਇੱਕ ਗੋਲੀ ਦਿੰਦੇ ਹਾਂ ਖਾਣ ਵਾਸਤੇ, ਤਾਕਤ ਵਾਲੀ ਹੁੰਦੀ ਆ ਉਹ, ਅਤੇ ਜਾਂ ਫਿਰ ਬਾਥਰੂਮ ਜਿਨ੍ਹਾਂ ਨੂੰ ਜ਼ਿਆਦਾ ਆਉਂਦਾ ਜਾਂ ਥੋੜ੍ਹਾ ਥੋੜ੍ਹਾ ਕਰਕੇ ਆਉਂਦਾ ਹੀ ਰਹਿੰਦਾ, ਉਹਨਾਂ ਦੇ ਲਈ ਆ। ਇਹਦੇ ਵਿੱਚ ਅਸੀਂ ਸੁੱਚੇ ਮੋਤੀ, ਪ੍ਰਵਾਲ ਪਿਸ਼ਟੀ, ਪੁੱਛਿਆ ਨੁਗ, ਆਮਲੇ ਦਾ ਪਾਊਡਰ, ਸਿਫਟਕਰੀ ਭਸਮ, ਇਹ ਸਾਰੇ ਮਿਲਾ ਕੇ ਸਵੇਰੇ ਖਾਲੀ ਪੇਟ ਸੇਵਨ ਕਰਨਾ ਹੁੰਦਾ। ਦਸਵੇਂ ਦਿਨ ਤੋਂ ਬਾਅਦ ਜਿਹੜਾ ਸਫੇਦ ਪਾਣੀ ਬਿਲਕੁਲ ਬੰਦ ਹੋ ਜਾਂਦਾ। ਜਿੰਨੀਆਂ ਮਰਜ਼ੀ ਦਵਾਈਆਂ ਖਾ ਲਈਆਂ ਭੈਣਾਂ, ਠੀਕ ਨਹੀਂ ਹੋਈਆਂ, ਇੱਕ ਵਾਰੀ ਜ਼ਰੂਰ ਵਰਤ ਕੇ ਵੇਖੋ। ਜਾਂ ਫਿਰ ਜੋਨੀ ਦਾ ਆਕਾਰ ਪਹਿਲਾਂ ਨਾਲੋਂ ਵੱਡਾ ਹੋ ਗਿਆ ਵਾ ਬੱਚਾ ਹੋਣ ਕਾਰਨ, ਜਾਂ ਫਿਰ ਛੋਟੀ ਉਮਰ ਦੇ ਵਿੱਚ ਸੰਭੋਗ ਆਦਿ ਕਿਰਿਆ ਕਰਨ ਦੇ ਨਾਲ ਗਲਤੀਆਂ ਹੋ ਗਈਆਂ ਬਚਪਨ ਦੇ ਵਿੱਚ, ਇਹ ਬਿਲਕੁਲ ਠੀਕ ਹੋ ਜਾਂਦਾ। ਆਯੁਰਵੈਦ ਇੰਨੀ ਸ਼ਕਤੀ ਰੱਖਦਾ ਵੀ ਅਸੀਂ ਕਿਸੇ ਵੀ ਰੋਗ ਦਾ ਇਲਾਜ ਜੜੀਆਂ ਬੂਟੀਆਂ ਨਾਲ ਕਰ ਸਕਦੇ ਹਾਂ, ਕਿਉਂਕਿ ਪਰਮਾਤਮਾ ਨੇ ਸਾਨੂੰ ਪ੍ਰਕਿਰਤੀ ਦੇ ਵਿੱਚ ਜੜੀਆਂ ਬੂਟੀਆਂ ਇਹੋ ਇਹੋ ਜਿਹੀਆਂ ਦਿੱਤੀਆਂ। ਬਸ ਜਾਣਕਾਰੀ ਹੋਣੀ ਚਾਹੀਦੀ ਹੈ ਵੀ ਉਹਨਾਂ ਨੂੰ ਵਰਤਣਾ ਕਿਵੇਂ ਆ, ਸ਼ੁੱਧ ਕਿਵੇਂ ਕਰਨਾ। ਸ਼ੁੱਧੀਕਰਨ ਕਰਨ ਤੋਂ ਉਪਰੰਤ ਇਸ ਦਾ ਸੇਵਨ ਕਰਾਂਗੇ ਅਤੇ ਇਹ ਬਹੁਤ ਹੀ ਛੇਤੀ ਅਸਰ ਵਿਖਾਉਂਦੀਆਂ। ਐਲੋਪੈਥੀ ਦਵਾਈਆਂ ਜੇਕਰ ਇੱਕ ਰੋਗ ਠੀਕ ਕਰਦੀਆਂ ਅਤੇ ਨਾਲ ਛੱਤੀ ਰੋਗ ਲਾਉਂਦੀਆਂ। ਆਯੁਰਵੈਦਿਕ ਦੇ ਵਿੱਚ ਐਵੇਂ ਦਾ ਕੁਝ ਨਹੀਂ ਹੁੰਦਾ, ਸਿਰਫ ਇਹ ਕੰਮ ਆਪਣਾ ਹੌਲੀ ਹੌਲੀ ਜ਼ਰੂਰ ਕਰਦੀਆਂ, ਪਰ ਹੋਰ ਕੋਈ ਬਿਮਾਰੀ ਨਾਲ ਨਹੀਂ ਲਾਉਂਦੀਆਂ। ਅੱਜ ਅਸੀਂ ਪੰਜਾਂ ਭੈਣਾਂ ਵਾਸਤੇ ਫੇਰ ਨੁਸਖਾ ਤਿਆਰ ਕਰ ਲਿਆ ਅਤੇ ਦੇਵਾਂਗੇ। ਬਸ ਸਵੇਰੇ ਅੱਧਾ ਚਮਚਾ ਪਾਣੀ ਨਾਲ ਸੇਵਨ ਕਰਨਾ ਅਤੇ ਬਿਲਕੁਲ ਲਕੋਰੀਆ, ਸਫੇਦ ਪਾਣੀ ਜਾਂ ਗੁਪਤ ਅੰਗ ਦੇ ਵਿੱਚੋਂ ਗੰਦੀ ਸਮੈਲ ਆਉਂਦੀ ਜਿਹੜੀ, ਬਿਲਕੁਲ ਠੀਕ ਹੋ ਜਾਂਦੀ ਆ। ਇਹਦੀ ਉਹ ਰਗੜਾਈ ਇੱਕ ਘੰਟਾ ਕਰਾਂਗੇ ਅਸੀਂ।